ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਲਈ ਇੱਕ ਬੜੀ ਹੀ ਅਜੀਬ ਜਿਹੀ ਰਚਨਾ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦੇ ਲੇਖਕ ਨੇ ਸ਼੍ਰੀ ਅਮਰਜੀਤ ਚੀਮਾ ਜੀ, ਜਿਨ੍ਹਾਂ ਨੇ ਕਿ ਸਾਡੇ ਚੈਨਲ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਬਤੌਰ USA ਤੋਂ ਆਪਣੀ ਇਹ ਰਚਨਾ ਲਿਖ ਕੇ ਭੇਜੀ ਹੈ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਕੱਲ੍ਹ ਇਹਨਾਂ ਦੀ ਬੜੀ ਹੀ ਚਰਚਿਤ ਕਿਤਾਬ ਮੇਰੀਆਂ ਜ਼ਖਮੀ ਮੁਹੱਬਤਾਂ ਸਾਹਿਤਿਕ ਵਿਹੜੇ ਵਿੱਚ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਲਓ ਜੀ, ਆਪਾਂ ਇਹਨਾਂ ਦੀ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦਾ ਨਾਮ ਹੈ ਖੁਸਰੇ। ਖੁਸਰੇ ਵੀ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹਨ। ਪੰਜਾਬ ਵਿੱਚ ਜਾ ਕੇ ਮੁੰਡੇ ਦਾ ਵਿਆਹ ਕੀਤਾ। ਸਾਰੇ ਕੰਮਕਾਜ, ਰੀਤੀ ਰਿਵਾਜ ਨਿਭਾ ਕੇ ਸੋਚਿਆ, ਚਲੋ ਅੱਜ ਆਰਾਮ ਦੀ ਨੀਂਦ ਸੌਵਾਂਗੇ। ਕਾਫੀ ਥੱਕੇ ਟੁੱਟੇ ਹੋਏ ਸੀ ਤੇ ਜਲਦੀ ਹੀ ਗੂੜ੍ਹੀ ਨੀਂਦ ਆ ਗਈ। ਕੋਈ ਤੜਕੇ ਦੇ 5 ਕੁ ਵਜੇ ਡਮਰੂ ਢੋਲਕੀ ਵੱਜਣ ਲੱਗ ਪਏ ਤੇ ਨਾਲ ਹੀ ਗੇਟ ਨੂੰ ਜ਼ੋਰ-ਜ਼ੋਰ ਨਾਲ ਧੱਕੇ ਵੀ ਵੱਜਣ ਲੱਗ ਪਏ। ਮੈਂ ਸੋਚਿਆ ਭਈ ਕੰਮਕਾਰ ਵਾਲੇ ਕਹਿੰਦੇ ਹੋਣਗੇ, ਪਰ ਨਹੀਂ, ਗੇਟ ਦੀਆਂ ਝੀਥਾਂ ਥਾਣੀ ਦੇਖਿਆ ਕਿ 12-13 ਮਰਾਸੀ, ਮਰਾਸਣਾਂ ਤੇ ਕਾਫੀ ਸਾਰੇ ਭੰਡ ਵਧਾਈਆਂ ਮੰਗਣ ਡਏ ਹੋਏ ਸਨ। ਮੈਂ ਖਿਝ ਗਿਆ, ਥੋੜ੍ਹਾ ਜਿਹਾ ਸਬਰ ਕਰ ਲੈਂਦੇ, ਸੌਂ ਲੈਣ ਦਿੰਦੇ। ਮੈਂ ਗੇਟ ਨਾ ਖੋਲ੍ਹਿਆ। ਬਾਹਰ ਲੱਗੇ ਬਕਵਾਸ ਕਰਨ, "ਓਏ ਅਮਰਜੀਤ ਸਿਆਂ, ਨਿਕਲ ਬਾਹਰ, ਦੇ ਸਾਡੀ ਵਧਾਈ", ਜਿਵੇਂ ਮੈਂ ਉਹਨਾਂ ਦਾ ਕਰਜ਼ਾ ਦੇਣਾ ਹੋਵੇ। ਖੈਰ, ਆਪਣੀਆਂ ਰਿਸ਼ਤੇਦਾਰ ਜਨਾਨੀਆਂ ਵਿੱਚ ਪਵਾ ਕੇ ਉਹਨਾਂ ਨੂੰ ਤੋਰਿਆ। ਸੂਟਾਂ ਦੇ ਨਾਲ 1100, 2100 ਰੁਪਏ ਦੇ ਕੇ ਦਫਾ ਕੀਤਾ। ਸਾਰਾ ਦਿਨ ਇਹੋ ਕੰਮ ਚੱਲਦਾ ਰਿਹਾ। ਮੈਂ ਸੋਚਿਆ, ਚਲੋ ਕੰਮ ਨਿਬੜ ਗਿਆ, ਪਰ ਨਹੀਂ, 5 ਕੁ ਵਜੇ ਫਿਰ ਢੋਲਕੀ ਛੈਣੇ ਵੱਜਣ ਲੱਗ ਪਏ ਤੇ ਹੋਣ ਲੱਗ ਪਈ, ਹਾਏ ਹਾਏ ਮੁੰਡੇ ਦੀ ਮਾਏ ਤੇ ਮੁੰਡੇ ਦੇ ਪਿਓ, ਦਿਓ ਵਧਾਈਆਂ। ਮੈਂ ਸੋਚਿਆ ਕਿ ਹੋਰ ਆਫਤ ਆ ਗਈ। ਕੁਦਰਤੀ ਨੂੰਹ ਪੁੱਤ ਨੂੰ ਅਸੀਂ ਲਈ ਦੁਬਈ ਭੇਜ ਦਿੱਤਾ ਸੀ। ਮੈਂ ਕਿਹਾ, ਖੁਸਰਾ ਜੀ, ਮੁੰਡਾ ਕੁੜੀ ਹਨੀਮੂਨ ਤੇ ਗਏ ਨੇ ਤੇ 2 ਹਫ਼ਤਿਆਂ ਬਾਅਦ ਮੁੜ ਆਉਣਗੇ। ਹੁਣ 1100 ਰੁਪਏ ਲੈ ਜਾਓ ਤੇ ਉਹਨਾਂ ਦੇ ਆਇਆਂ ਤੇ ਵਧਾਈਆਂ ਲੈ ਜਾਇਓ। ਖੈਰ, ਮੰਨ ਗਏ ਤੇ ਮੇਰਾ ਫੋਨ ਨੰਬਰ ਤੇ ਆਉਣ ਦਾ ਸਮਾਂ ਦੇ ਕੇ ਮੁਕੱਰਰ ਕਰਕੇ ਚਲੇ ਗਏ ਤੇ ਨਾਲੇ ਕਹਿੰਦੇ ਕਿ ਪੂਰਾ 1.25 ਲੱਖ ਲੈ ਕੇ ਜਾਣਾ। ਮੈਂ ਸੋਚਿਆ ਉਦੋਂ ਤੱਕ ਅਸੀਂ ਅਮਰੀਕਾ ਚਲੇ ਜਾਣਾ, ਚਲੋ ਜਾਨ ਛੁੱਟੀ। ਪਰ ਕਹਿੰਦੇ ਨੇ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊਗੀ। ਖੁਸਰੇ ਨੂੰ ਮੇਰੇ ਉੱਤੇ ਸ਼ੱਕ ਹੋ ਗਿਆ ਤੇ ਉਹ ਹਫ਼ਤੇ ਬਾਅਦ ਹੀ ਵਾਪਸ ਆ ਗਿਆ। ਮੈਂ ਫਿਰ ਬਹਾਨਾ ਲਾਇਆ ਕਿ ਖੁਸਰਾ ਜੀ, ਮੈਨੂੰ ਨਹਾ ਧੋ ਲੈਣ ਦਿਓ, 2 ਕੁ ਵਜੇ ਵਾਪਸ ਆ ਜਾਇਓ। ਉਹ ਵਾਅਦਾ ਕਰਕੇ ਚਲੇ ਗਏ। ਮੈਂ ਸੋਚਿਆ ਉਦੋਂ ਤੱਕ ਮੈਂ ਤੇ ਮੇਰੀ ਪਤਨੀ ਸਹੁਰੇ ਘਰ ਚਲੇ ਜਾਵਾਂਗੇ ਤੇ ਇਸ ਮੁਸੀਬਤ ਤੋਂ ਬਚ ਜਾਵਾਂਗੇ। ਜਦੋਂ ਮੇਰੀ ਪਤਨੀ ਨੂੰ ਪਤਾ ਲੱਗਿਆ ਤਾਂ ਉਹ ਮੇਰੇ ਗਲ ਪੈ ਗਈ। ਕਹਿੰਦੀ, ਇਹ ਤੂੰ ਕੀ ਕੀਤਾ? ਇਹ ਤਾਂ ਬਦਸ਼ਗਨੀ ਹੁੰਦੀ ਹੈ, ਇਹਨਾਂ ਦੀ ਬਦ ਅਸੀਸ ਨਹੀਂ ਲੈਣੀ ਚਾਹੀਦੀ, ਇਹ ਤਾਂ ਬੱਚਿਆਂ ਦੀਆਂ ਅਸੀਸਾਂ ਦੇ ਕੇ ਜਾਂਦੇ ਨੇ। ਹੋਵੇ ਨਾ ਹੋਵੇ ਉਹਨਾਂ ਨੂੰ ਵਾਪਸ ਬੁਲਾ।
ਮੈਂ ਬੜਾ ਸਮਝਾਇਆ ਭਈ ਭਲੀਏ ਲੋਕੇ, ਤੂੰ ਵਹਿਮਾਂ ਭਰਮਾਂ ਵਿੱਚ ਵਿਸ਼ਵਾਸ ਨਾ ਕਰ, ਇਹਨਾਂ ਵਹਿਮਾਂ ਭਰਮਾਂ ਵਿੱਚੋਂ ਹੀ ਸਾਨੂੰ ਸਾਡੇ ਗੁਰੂਆਂ ਨੇ ਕੱਢਿਆ ਸੀ ਤੇ ਤੂੰ ਇਹਨਾਂ ਵਿੱਚ ਹੀ ਫਸੀ ਹੋਈ ਐ। ਮੈਂ ਸਮਝਾਇਆ ਕਿ ਬਾਹਰਲੇ ਮੁਲਕਾਂ ਵਿੱਚ ਕਿਹੜੇ ਖੁਸਰੇ ਅਸੀਸਾਂ ਦਿੰਦੇ ਨੇ ਤੇ ਲੋਕਾਂ ਦੇ ਔਲਾਦਾਂ ਹੁੰਦੀਆਂ ਨੇ, ਪਰ ਉਹਨੇ ਮੇਰੀ ਇੱਕ ਨਾ ਮੰਨੀ ਤੇ ਰੋਣ ਬਹਿ ਗਈ। ਭਰਾਵੋ, ਮੈਂ ਫਿਰ ਖੁਸਰੇ ਨੂੰ ਫੋਨ ਕੀਤਾ ਕਿ ਮਾਣਯੋਗ ਖੁਸਰਾ ਜੀ, ਆ ਜਾਓ ਤੇ ਵਧਾਈਆਂ ਲੈ ਲਓ, ਪਰ ਜਿੱਦ ਨਾ ਕਰਿਓ, ਮੈਂ ਜੋ ਬਣਦਾ ਸਰਦਾ ਹੋਊ ਸਿਰ ਮੱਥੇ ਕਬੂਲ ਕਰਿਓ। ਅੱਗੋਂ ਕਹਿੰਦਾ ਜੀ ਸੱਤ ਬਚਨ। ਆ ਕੇ 20 ਕੁ ਮਿੰਟ ਲੱਗੇ ਢੋਲਕੀ ਵਜਾਉਣ, ਹਾਏ ਹਾਏ ਕਰਕੇ ਤਾੜੀਆਂ ਮਾਰ ਰਿਹਾ। ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ। ਸਾਰਿਆਂ ਕਿਸੇ ਨੇ 100 ਦੀ, ਕਿਸੇ ਨੇ 500 ਦੀ ਵੇਲ ਕਰਾਈ, ਕੋਈ 5,000 ਇਕੱਠਾ ਹੋ ਗਿਆ। ਕਹਿੰਦਾ ਜੀ ਦਿਓ ਵਧੀਆ ਸੂਟ ਤੇ ਕੰਨਾਂ ਨੂੰ ਵਾਲੀਆਂ ਤੇ 1.25 ਲੱਖ ਰੁਪਈਆ। ਮੇਰੇ ਗਈ ਖਾਨਿਓਂ ਕਿ ਇਹ ਕੀ ਬਣਿਆ। ਮੈਂ ਬਥੇਰਾ ਤਰਲਾ ਪਾਇਆ ਭਈ ਖੁਸਰਾ ਜੀ, ਤੁਸੀਂ ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਇੰਨੇ ਪੈਸੇ ਕੀ ਕਰਨੇ ਨੇ, ਕੁਝ ਰਹਿਮ ਕਰੋ, ਘੱਟ ਕਰੋ। ਕਹਿੰਦਾ ਜੀ ਮੈਂ ਮੂੰਹ ਦੇਖ ਕੇ ਚਪੇੜ ਮਾਰਦਾ ਹਾਂ, ਬਾਹਰੋਂ ਆਏ ਹੋ, ਕੱਢੋ ਵਧਾਈ ਤੇ ਸਾਨੂੰ ਤੋਰੋ, ਅਜੇ ਮੈਂ 500 ਹੋਰ ਥਾਈਂ ਜਾਣਾ। ਸਾਰਿਆਂ ਤਰਲਾ ਮਿੰਨਤਾਂ ਕਰਕੇ 11,000 ਰੁਪਏ ਦਿੱਤੇ ਤੇ ਉਹਨੇ ਇਹ ਕਹਿ ਕੇ ਮੋੜ ਦਿੱਤੇ ਕਿ ਮੈਂ ਵਧਾਈ ਛੱਡ ਕੇ ਚਲੇ ਜਾਵਾਂਗਾ। ਜਿੰਨਾ ਕੁ ਬੁੜੀਆਂ ਡਰਨ, ਓਨੇ ਕੁ ਹੀ ਉਹ ਡਰਾਈ ਜਾਵੇ। ਮੇਰਾ ਦਿਲ ਕਰੇ ਕਿ ਇਹਦੇ ਰੱਜ ਕੇ ਫੇਰ ਤੇ ਧੱਕੇ ਮਾਰ ਕੇ ਪਿੰਡੋਂ ਬਾਹਰ ਕੱਢ ਦਿਆਂ। ਖੁਸਰਾ ਮੈਨੂੰ ਆਪਣੀ ਕਾਪੀ ਦਿਖਾਈ ਜਾਵੇ, ਭਈ ਫਲਾਣੇ ਲੰਬੜਦਾਰ ਕੋਲੋਂ 51,000 ਰੁਪਏ। ਅੱਕ ਕੇ ਮੁੰਡੇ ਨੂੰ ਕਿਹਾ ਕਿ ਜਾ ਸਰਪੰਚ ਨੂੰ ਆਵਾਜ਼ ਮਾਰ ਤੇ ਲਿਆ, ਇਹਨਾਂ ਨੂੰ ਵਧਾਈ ਦੀ ਇੱਕ ਰਕਮ ਮੁਕੱਰਰ ਕੀਤੀ ਜਾਵੇ। ਖੁਸਰੇ ਨੇ ਕਾਪੀ ਕੱਢੀ, ਕਹਿੰਦਾ ਜੀ ਆਹ ਦੇਖੋ, ਸਰਪੰਚ ਦੇ ਪੋਤੇ ਹੋਏ ਦੀ ਵਧਾਈ 31,000 ਰੁਪਏ ਲਈ। ਮੈਂ ਸੋਚਿਆ ਇੱਥੇ ਤਾਂ ਆਵਾ ਹੀ ਉੱਤਿਆ ਪਿਆ, ਇਸ ਮੁਲਕ ਦਾ ਕੋਈ ਸੁਧਾਰ ਨਹੀਂ ਹੋ ਸਕਦਾ। ਮੈਂ ਖੁਸਰੇ ਨੂੰ ਕਿਹਾ ਕਿ ਮੇਰੇ ਮਾਈ ਬਾਪ, ਮੈਥੋਂ 31,000 ਲੈ ਕੇ ਖਹਿੜਾ ਛੱਡ। ਮੇਰੀ ਘੜੀ ਵੀ ਲਾਹ ਲਈ ਤੇ ਇੱਕ ਬਾਹਰਲੀ ਪਰਫਿਊਮ ਲੈ ਕੇ ਖਹਿੜਾ ਛੱਡਿਆ। ਮੈਂ ਪੰਜਾਬ ਦੇ ਲੋਕਾਂ ਤੇ ਸਰਪੰਚਾਂ ਪੰਚਾਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਸਮਾਜ ਨੂੰ ਇਹੋ ਜਿਹੇ ਝੂਠੇ ਰੀਤੀ ਰਿਵਾਜ਼ਾਂ ਤੋਂ ਬਚਾਇਆ ਜਾਵੇ। ਇਹੋ ਜਿਹੇ ਲੋਕ ਸਾਡੇ ਸਮਾਜ ਤੇ ਕਲੰਕ ਹਨ। ਇਹ ਇੱਕ ਕਿਸਮ ਦਾ ਕੋਹੜ ਹੈ ਜੋ ਸਾਡੇ ਸਮਾਜ ਉੱਤੇ। ਕੋਈ ਤਾਂ ਸਰਦਾ ਹੈ, ਪਰ ਕੋਈ ਗਰੀਬ ਕੀ ਕਰੂ ਜਿਹਨੇ ਕਰਜ਼ਾ ਚੁੱਕ ਕੇ ਵਿਆਹ ਕੀਤਾ ਹੈ। ਪੰਚਾਇਤਾਂ ਨੂੰ ਇਹਨਾਂ ਲਾਗੀਆਂ ਜੋਗੀਆਂ ਦੇ ਲਾਗ ਨਿਸ਼ਚਿਤ ਕਰਨੇ ਚਾਹੀਦੇ ਹਨ। ਜੋ ਵੀ ਚੋਰੀ ਛਿਪੇ ਇਹਨਾਂ ਨੂੰ ਨਿਸ਼ਚਿਤ ਕੀਤੀ ਰਕਮ ਤੋਂ ਜ਼ਿਆਦਾ ਦੇਵੇ, ਉਹਨੂੰ ਜੁਰਮਾਨਾ ਕੀਤਾ ਜਾਣਾ ਚਾਹੀਦਾ ਹੈ। ਧੰਨਵਾਦ। ਸ਼੍ਰੀ ਅਮਰਜੀਤ ਚੀਮਾ, ਜਿਹੜੇ ਕਿ USA ਤੋਂ ਬਿਲੋਂਗ ਕਰਦੇ ਨੇ, ਸਾਡੇ ਸਮਾਜ ਦੇ ਵਿੱਚ ਜੋ ਵਾਕਿਆ ਹੀ ਇੱਕ ਕਲੰਕ ਬਣ ਗਈ ਹੈ ਇਹ ਰਸਮ। ਲੇਖਕ ਇਦਾਂ ਦੇ ਵਿਸ਼ੇ ਚੁੱਕਣਗੇ ਤਾਂ ਮੇਰੇ ਖਿਆਲ ਵਿੱਚ ਸਮਾਜ ਵਿੱਚ ਸੁਧਾਰ ਹੋਣਾ ਯਕੀਨਨ ਹੈ। ਤੇ ਦੋਸਤੋ, ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਵੀ ਨਹੀਂ ਭੁੱਲਣਾ। ਮੈਂ ਜਲਦੀ ਹੀ ਕੱਲ੍ਹ ਨੂੰ ਤੁਹਾਡੇ ਲਈ ਕਿਸੇ ਹੋਰ ਵਿਸ਼ੇ ਨਾਲ ਮੁਖਾਤਬ ਹੋਵਾਂਗੀ। ਉਦੋਂ ਤੱਕ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ ਤੇ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਓ ਤੇ ਹਮੇਸ਼ਾ ਜ਼ਿੰਦਾਬਾਦ।